ਮੈਰੀਟੋਰੀਅਸ ਸਕੂਲਾਂ ਦੇ ਅਧਿਆਪਕਾਂ ਵੱਲੋਂ ਅੱਜ ਬਰਨਾਲਾ ਦੇ ਵਿੱਚ ਸੂਬਾ ਪੱਧਰੀ ਕਨਵੈਨਸ਼ਨ ਰੱਖੀ ਗਈ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰਨ ਦਾ ਐਲਾਨ ਕੀਤਾ ਗਿਆ। ਅਧਿਆਪਕਾਂ ਦਾ ਕਹਿਣਾ ਹੈ ਕਿ ਉਹ ਬੀਤੇ 10 ਸਾਲਾਂ ਤੋਂ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਨੇ ਤੇ ਨਿਯੁਕਤੀ ਦੇ ਸਮੇਂ ਸਰਕਾਰ ਨੇ ਉਹਨਾਂ ਨੂੰ ਰੈਗੂਲਰ ਅਧਿਆਪਕਾਂ ਦੇ ਸਮਾਨ ਸਹੂਲਤਾਂ ਦੇਣ ਦਾ ਵਾਅਦਾ ਕੀਤਾ ਸੀ, ਲੇਕਿਨ 10 ਸਾਲ ਬਾਅਦ ਵੀ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ ਨੇ ਤੇ ਨਾ ਹੀ ਉਹਨਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਗਿਆ ਹੈ, ਜਿਸ ਦੇ ਚਲਦੇ ਅੱਜ ਉਹ ਇਕਜੁੱਟ ਹੋ ਕੇ ਆਪਣੀਆਂ ਮੰਗਾਂ ਸੰਬੰਧੀ ਇਕੱਠੇ ਹੋਏ ਨੇ ਤੇ ਉਹਨਾਂ ਦੇ ਨਾਲ ਕਿਸਾਨ ਯੂਨੀਅਨ ਦੀ ਵੀ ਹਮਾਇਤ ਹੈ।
ਸਰ, ਕਨਵੈਨਸ਼ਨ ਦਾ ਮਸਲਾ ਇਹ ਹੈ ਕਿ ਆਪਾਂ ਪਿਛਲੇ 10 ਸਾਲਾਂ ਤੋਂ ਸਰਕਾਰ ਨੂੰ ਲਗਾਤਾਰ ਆਪਣੇ ਰੈਗੂਲਰ ਦੀ ਡਿਮਾਂਡ ਕਰ ਰਹੇ ਹਾਂ, ਪਰ ਉਹ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੇ ਹੈ। ਤਿੰਨ ਵਾਰ ਸਾਡੇ ਨਾਲ ਬਹੁਤ ਵੱਡਾ ਵਾਲਾ ਧੱਕਾ ਹੋ ਚੁੱਕਾ ਹੈ ਕਿ ਤਿੰਨ ਵਾਰ ਸਾਨੂੰ ਸਰਕਾਰੀ ਕਰਦੇ ਕਰਦੇ ਇਹਨਾਂ ਨੇ ਪਿੱਛੇ ਨੂੰ ਹੱਥ ਖਿੱਚਿਆ ਹੈ ਤੇ ਹੁਣ ਮਤਲਬ 10 ਸਾਲ ਕੰਪਲੀਟ ਹੋ ਗਏ ਨੇ, ਹਾਲੀ ਵੀ ਸਾਨੂੰ ਇਹ ਰੈਗੂਲਰ ਡਿਪਾਰਟਮੈਂਟ ਦੇ ਵਿੱਚ ਨਹੀਂ ਕਰ ਰਹੇ ਨੇ, ਜਿਹੜਾ ਸਭ ਤੋਂ ਵੱਡਾ ਸਾਡੇ ਵਾਲੇ ਵਾਸਤੇ ਧੱਕੇ ਵਾਲੀ ਗੱਲ ਹੈ। ਦੂਜੀ ਚੀਜ਼ ਕਿ ਪਿਛਲੇ 10 ਸਾਲਾਂ ਤੋਂ ਇਹਨਾਂ ਨੇ ਸਾਨੂੰ ਕੋਈ ਇਨਕਰੀਮੈਂਟ ਨਹੀਂ ਲਾਇਆ, ਜਦ ਕਿ ਇਨਕਰੀਮੈਂਟ ਦੀ ਗੱਲ ਇਹਨਾਂ ਨੇ ਲਿਖਤੀ ਵਿੱਚ ਪਾਈ ਹੋਈ ਹੈ ਕਿ ਹਰ ਸਾਲ ਇਹ ਸਾਨੂੰ 3% ਦਾ ਇਨਕਰੀਮੈਂਟ ਦੇਣਗੇ ਔਰ ਆਪਾਂ 10 ਸਾਲਾਂ ਦੇ ਉਸੇ ਤਨਖਾਹ ਤੇ ਬੈਠੇ ਹਾਂ। ਸਾਨੂੰ ਇਹਨਾਂ ਨੇ ਦੋ ਵਾਰ ਇਨਕਰੀਮੈਂਟ ਲਾਇਆ, ਉਹ ਵੀ ਸਿਰਫ 1123 ਕਰਕੇ, 1123 ਕਰਕੇ। ਸਾਡਾ ਬਣਦਾ ਇਨਕਰੀਮੈਂਟ ਵੀ ਸਾਨੂੰ ਨਹੀਂ ਦੇ ਰਹੇ ਹੈ। ਤੀਜੀ ਗੱਲ, ਸਾਡੇ ਬੱਚਿਆਂ ਦੀ ਡਾਈਟ ਜਿਹੜੀ ਕਿਸੇ ਟਾਈਮ ਤੇ 186 ਰੁਪਏ ਹੁੰਦੀ ਸੀਗੀ, ਅੱਜ ਦੀ ਡੇਟ ਵਿੱਚ ਉਹ 79 ਰੁਪੀਸ ਰਹਿ ਚੁੱਕੀ ਹੈ, ਠੀਕ ਹੈ। ਦੂਜਾ, ਜਿਹੜੀ ਕੋਚਿੰਗ ਸਾਡੀ ਆਫਲਾਈਨ ਮੋਡ ਤੇ ਹੁੰਦੀ ਸੀ, ਹੁਣ ਇਹਨਾਂ ਨੇ ਸਾਇੰਸ ਸਟਰੀਮ ਵਾਸਤੇ, ਮੈਡੀਕਲ ਔਰ ਨਾਨ ਮੈਡੀਕਲ ਵਾਸਤੇ ਬਿਲਕੁਲ ਹੀ ਬੰਦ ਕਰ ਦਿੱਤੀ ਹੈ ਔਰ ਕਮਰਸ ਦੀ ਵੀ ਜਿਹੜੀ ਕੋਚਿੰਗ ਚੱਲ ਰਹੀ ਹੈ, ਉਹ ਸਿਰਫ ਤਿੰਨ ਸਕੂਲਾਂ 'ਚ ਚੱਲ ਰਹੀ ਹੈ। ਆਪਾਂ ਸਿਰਫ ਆਪਣੀ ਲੜਾਈ ਨਹੀਂ ਲੜ ਰਹੇ, ਜੇ ਆਪਾਂ ਕਹੀਏ ਜੀ ਆਪਾਂ ਸਿਰਫ ਇੱਕ ਅਧਿਆਪਕ ਦੀ ਲੜਾਈ ਲੜ ਰਹੇ ਹਾਂ, ਸਾਡੀ ਲੜਾਈ ਸਾਡੇ ਵਿਦਿਆਰਥੀਆਂ ਲਈ ਵੀ ਹੈ। ਜੋ ਸੰਤਾਪ ਆਪਾਂ ਹੰਢਾ ਰਹੇ, ਸ਼ਾਇਦ ਕਿਤੇ ਨਾ ਕਿਤੇ ਸਾਡੇ ਵਿਦਿਆਰਥੀ ਵੀ ਉਹਨਾਂ ਹੀ ਪੜਾਵਾਂ ਵਿੱਚੋਂ ਨਿਕਲ ਰਹੇ ਹੈ।
ਸੋ ਸਾਡੀ ਅੱਜ ਦੀ ਕਨਵੈਨਸ਼ਨ ਦਾ ਇੱਕੋ ਮਕਸਦ ਸੀਗਾ ਕਿ ਅਸੀਂ ਪੰਜਾਬ ਦੀਆਂ ਸਾਰੀਆਂ ਯੂਨੀਅਨਸ ਜਿਹੜੀਆਂ ਸੀਗੀਆਂ, ਉਹਨਾਂ ਨੂੰ ਇਕੱਠੇ ਕਰ ਸਕੀਏ, ਕਿਉਂਕਿ ਸਾਡੀ ਗਿਣਤੀ ਜਿਹੜੀ ਆ ਉਹ ਬਹੁਤ ਘੱਟ ਆ। 10 ਮੈਰੀਟੋਰੀਅਸ ਸਕੂਲ ਨੇ, ਸੋ 10 ਮੈਰੀਟੋਰੀਅਸ ਸਕੂਲਾਂ ਦੇ ਵਿੱਚ 350 ਅਧਿਆਪਕ ਨੇ। ਅਸੀਂ ਚਾਹੁੰਦੇ ਸੀਗੇ ਕਿ ਬਾਕੀ ਯੂਨੀਅਨਸ, ਕਿਉਂਕਿ ਸਾਡੇ ਸਕੂਲਾਂ ਦੇ ਵਿੱਚ ਬੱਚੇ ਜਿਹੜੇ ਆ ਉਹ ਕਿਸਾਨ ਯੂਨੀਅਨ, ਕਿਸਾਨਾਂ ਦੇ ਬੱਚੇ ਜਿਹੜੇ ਪੜ੍ਹਦੇ ਨੇ, ਸੋ ਕਿਸਾਨ ਯੂਨੀਅਨ ਦਾ ਸਾਥ ਦੇਣਾ ਸਾਡਾ ਬਹੁਤ ਜ਼ਰੂਰੀ ਸੀਗਾ। ਅਸੀਂ ਵਿਦਿਆਰਥੀਆਂ ਨੂੰ ਜਿਹੜੀ ਸਿੱਖਿਆ ਦੇ ਰਹੇ ਹਾਂ, ਸੋ ਵਿਦਿਆਰਥੀ ਯੂਨੀਅਨ ਵੀ ਸਾਡੇ ਨਾਲ ਖੜਨੀਆਂ ਚਾਹੀਦੀਆਂ ਸੀਗੀਆਂ। ਬਾਕੀ ਅਧਿਆਪਕ ਯੂਨੀਅਨ, ਕਿਉਂਕਿ ਉਹਨਾਂ ਦਾ ਤੇ ਸਾਡਾ ਸੰਘਰਸ਼ ਆਲਮੋਸਟ ਸੇਮ ਸੇਮ ਆ, ਸੋ ਅਸੀਂ ਇਸ ਕਰਕੇ ਵਿਦਿਆਰਥੀ, ਅਧਿਆਪਕ ਤੇ ਕਿਸਾਨ ਯੂਨੀਅਨ ਜਿਹੜੀਆਂ ਨੇ, ਉਹਨਾਂ ਨੂੰ ਅੱਜ ਬੁਲਾ ਕੇ ਆਪਣੇ ਸਕੂਲਾਂ ਬਾਰੇ ਚਾਨਣਾ ਪਾਉਣਾ ਚਾਹੁੰਦੇ ਸੀ ਐਂਡ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਸੀਗੇ ਕਿ ਅਸੀਂ ਇਕੱਲੇ ਨਹੀਂ ਹੈਗੇ, ਸਾਡੇ ਨਾਲ ਬਾਕੀ ਯੂਨੀਅਨਸ ਜਿਹੜੀਆਂ ਨੇ ਉਹ ਵੀ ਨਾਲ ਖੜੀਆਂ ਨੇ।
ਕਿੰਨੀ ਤਨਖਾਹ ਤੇ ਕੰਮ ਕਰਦੇ ਹੋ ਤੁਸੀਂ ਹੁਣ?
ਸਾਡੀ ਸਰ 2014 ਦੇ ਵਿੱਚ ਜਦੋਂ ਸਾਡੀ ਐਡਵਰਟੀਜ਼ਮੈਂਟ ਕੀਤੀ ਸੀ, ਉਹ ਲੈਕਚਰਾਰ ਦੀ ਫੁੱਲ ਗ੍ਰੇਡ ਪੇ ਤੇ ਕੀਤੀ ਗਈ ਸੀ ਵਿਦ ਆਲ ਇਨਸੈਂਟਿਵ, ਬਟ ਜਿਹੜੀ ਸਾਡੀ ਅਪਾਇੰਟਮੈਂਟ ਲੈਟਰਸ ਹੋਈਆਂ ਸੀ 2014 ਦੇ ਵਿੱਚ, ਉਹ ਤੇ ਫਿਕਸਡ 38,750 ਜਿਹੜੀ ਸੈਲਰੀ ਕਰ ਦਿੱਤੀ ਗਈ, ਜਿਹਨੂੰ ਕੁਛ ਟਾਈਮ ਬਾਅਦ ਰਿਵਾਈਜ਼ ਕਰਕੇ 1500 ਜਿਹੜਾ ਸੀਗਾ ਉਹ ਸਾਡਾ ਰੈਜ਼ੀਡੈਂਸ਼ੀਅਲ ਅਲਾਉਂਸ ਲਾ ਕੇ 40,000 ਕੀਤਾ ਗਿਆ ਐਂਡ ਅਸੀਂ ਉਹ 40,200 ਤੇ ਪਿਛਲੇ 10 ਸਾਲ ਤੋਂ ਕੰਮ ਕਰ ਰਹੇ ਹਾਂ। ਸਾਨੂੰ ਕੋਈ ਇਨਕਰੀਮੈਂਟ, ਕੋਈ ਗ੍ਰੇਡ ਪੇ, ਕੋਈ ਇਨਸੈਂਟਿਵ ਜਿਹੜਾ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ।
Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।